ਪਿਛਲੇ ਤੇਂ ਮਹੀਨਿਆਂ ਚ ਜਿਵੇਂ ਝਾਰੂ ਵਾਲੀ ਸਰਕਾਰ ਨੇ ਪੰਜਾਬ ਨੂੰ ਬਰਬਾਦ ਕੀਤਾ ਹੈ ਅੱਜ ਐ ਜੀ ਹਾਲਾਤ ਬਣ ਗਏ ਕਿ دہشت ਦਾ ਮਾਹੌਲ ਪੰਜਾਬ ਚ ਹੈ ਕਿਸਾਨਾਂ ਤੇ ਉੱਤੇ ਤੱਕੇ ਹੋ ਰਿਹਾ ਹੈ ਕਿਸਾਨ ਲੀਡਰਾਂ ਨੂੰ ਖਲ ਬਾਤ ਲਈ ਬੁਲਾਇਆ ਜਾਂਦਾ ਹੈ ਤੇ ਨਾਲ ਦੇ ਨਾਲ ਉਹਨਾਂ ਤੇ लाठी चार्ज ਕਰਕੇ ਉਹਨਾਂ ਨੂੰ ਖੜਾਇਆ ਜਾਂਦਾ ਹੈ ਸਰਕਾਰ ਦੀ ਕੀ ਕੋਈ ਜਵਾਨੀ ਸਰਕਾਰਾਂ ਜਨਤਾ ਨੇ ਬਣਾਈਆਂ ਹੁੰਦੀਆਂ ਹੈ ਪਰ ਆ ਜਿਹੜੀ ਸਰਕਾਰ ਹੈ ਆ ਲੱਗਦੀ ਨਹੀਂ ਕਿ ਆ ਸਰਕਾਰ ਹੈ ਅੱਜ ਹਾਲਾਤ ਕੀ ਬਣ ਗਏ ਪੰਜਾਬ ਦੇ ਭਗਵੰਤ ਮਾਨ ਤਾਂ ਮੁੱਖ ਮੰਤਰੀ ਹੈ ਹੀ ਨਹੀਂ ਆ ਜਿੰਨੇ ਝਾੜੂ ਵਾਲੇ ਐਮਐਲਏ ਆ ਕੋਈ ਵੀ ਮੰਤਰੀ ਨਹੀਂ ਹੈ ਅਸਲੀ ਮੰਤਰੀ ਅਤੇ ਮੁੱਖ ਮੰਤਰੀ ਕੇਜਰੀਵਾਲ ਮੁੱਖ ਮੰਤਰੀ ਹੈ ਤੇ ਦਿੱਲੀ ਦੇ ਜਿਹੜੇ ਹਰਾਏ ਹੋਏ ਕੱਢੇ ਹੋਏ ਉਹਨਾਂ ਦੇ ਸਾਬਕਾ ਮੰਤਰੀ ਅੱਜ ਪੰਜਾਬ 'ਚ ਆ ਗਏ ਆ ਸਾਰਾ ਕੰਟਰੋਲ ਹੀ ਦਿੱਲੀ ਦੇ ਕੇਜਰੀਵਾਲ ਨੇ ਕਰ ਲਿਆ ਹੈ ਆਈ ਕਾਰਨ ਤੁਹੀ ਦੇਖਿਆ ਅਨਸਾਰ ਕਿਸਾਨਾਂ ਤੇ ਕਿੰਨਾ ਵੱਡਾ ਤਕਾ ਹੋਇਆ ਕਿਸਾਨਾਂ ਦੇ लाठी चार्ज ਕੀਤਾ ਗਿਆ ਕਿਸਾਨੀ ਆਪਣੀ ਜਾਨ ਹੈ ਪੰਜਾਬ ਦੀ ਦੇਸ਼ ਨੂੰ ਪਾਲਣ ਵਾਲੇ ਭਾਦਰ ਕਿਸਾਨ ਆਪਣੇ ਪੰਜਾਬ ਦੇ ਐ ਤੇ ਉਹਨਾਂ ਨੇ ਦੇਖੋ ਕੀ ਵਦੀਰਾ ਹੋ ਰਿਹਾ ਜੋ ਵਾਦੇ ਕੀਤੇ ਗਏ ਸੀ ਸਾਰਿਆਂ ਤੋਂ ਮੁੱਕਰ ਗਏ ਐ ਕੱਲੇ ਕਿਸਾਨਾਂ ਨਾਲ ਨਹੀਂ ਹਰ ਵਰਗ ਨਾਲ ਕੀਤੇ ਐ ਅੱਜ ਗੈਂਗਸਟਰ ਪੰਜਾਬ ਚ ਰਾਜ ਕਰ ਲਿਆ ਲੋਟਕੋ ਹੋਈ ਜਾ ਰਹੀਆਂ ਨਸ਼ਾ ਘਰ ਘਰ ਫੈਲ ਗਿਆ ਹੈ ਮੈਂ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹਣਾ ਹੈ ਦੇਖੋ ਕੀ ਹਾਲਾਤ ਬਣ ਗਈ ਆਪਣੇ ਪਿਛਲੇ 10 ਸਾਲਾਂ ਚ ਪਿਛਲੇ 5 ਸਾਲ ਕੈਪਟਨ ਅਮਰਿੰਦਰ ਸਿੰਘ ਨੇ ਝੂਠ ਬੋਲ ਕੇ ਲੋਕਾਂ ਨੂੰ ਸੰਗਤ ਨੂੰ ਗੁੰਮਰਾਹ ਕਰਕੇ ਝੂਠੀਆਂ ਸੌਂ ਖਾ ਕੇ ਸਰਕਾਰ ਬਣਾ ਲਈ ਤੇ 5 ਸਾਲ ਖਰਾਬ ਕਰ ਦਿੱਤੇ ਉਵੇਂ ਹੀ ਝਾੜੂ ਵਾਲੇ ਨੇ ਝੂਠੀਆਂ ਸੌਂ ਖਾ ਕੇ ਗਲਤ ਪਰਚੀਆਂ ਬਣਾ ਕੇ ਵਾਅਦੇ ਕਰਕੇ ਪੰਜ ਸਾਲ ਉਹਨਾਂ ਨੇ ਖਰਾਬ ਕਰ ਦਿੱਤੇ ਮੈਨੂੰ ਸਵੇਰ ਦੀ ਵਕਫਾ ਤੋਂ ਖਬਰਾਂ ਆ ਰਹੀਆਂ ਕਿ ਕਿਸਾਨ ਆਗੂਆਂ ਨੂੰ ਕਿਸਾਨ ਪਿੰਡਾਂ 'ਚ ਕਿਸਾਨਾਂ ਨੂੰ ਪੁਲਿਸ ਚੱਕ ਰਹੀ ਹੈ ਤੰਗ ਰਿੱਕ ਕਰ ਰਹੀ ਹੈ ਮੈ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਬੇਨਤੀ ਕਰਦਾ ਹਾਂ ਕਿ ਡਟ ਕੇ ਕਿਸਾਨੀ ਦਾ ਸਾਥ ਦਿਓ ਤੇ ਜਿਹੜੇ ਜਿੱਥੇ-ਜਿੱਥੇ ਅਤੱ까 ਕਰਨਗੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਉਹਨਾਂ ਨਾਲ ਖੜਨਗੇ ਤੇ ਫਿਰ ਤੋਂ ਮੈਂ ਅਪੀਲ ਕਰਦਾ ਕਿ ਆਓ ਹਾਲਸਾ ਜੀ ਸ਼੍ਰੋਮਣੀ ਕਾਲੀ ਦਲ ਪੰਜਾਬ ਦੀ ਪਾਰਟੀ ਹੈ ਖੇਤਰੀ ਪਾਰਟੀ ਹੈ ਤੁਹਾਡੇ ਦੁੱਖ ਸੁੱਖ ਦੀ ਸਾਥ ਸਾਥੀ ਹੈ ਸ਼੍ਰੋਮਣੀ ਕਾਲੀ ਦਲ ਦੇ ਦਿਲ ਚ ਜੋ ਦਰਦ ਪੰਜਾਬ ਪ੍ਰਤੀ ਹੈ ਕਿਸੇ ਹੋਰ ਪਾਰਟੀ ਦਾ ਨਹੀਂ ਹੋ ਸਕਦਾ ਅੱਜ ਜੋ ਕੁਝ ਵੀ ਪੰਜਾਬ ਨੂੰ ਦੇਖਿਆ ਵਾੜਾ ਕਿਸਾਨੀ ਵਾਸਤੇ ਕੀਤਾ ਹੈ ਗਰੀਬ ਵਾਸਤੇ ਕੀਤਾ ਹੈ ਵਪਾਰ ਵਾਸਤੇ ਕੀਤਾ ਹੈ ਪਾਵਰ ਸਰਪਲਸ ਕੀਤਾ ਹੈ ਸੜਕਾਂ ਬਣਾਈਆਂ 에ਅਰਪੋਰਟ ਬਣਾਏ ਹੈ ਜਿੰਨੀ ਤਰੱਕੀ ਹੋਈ ਹੈ ਉਦੋਂ ਹੀ ਹੋਈ ਹੈ ਜਦੋਂ ਸ਼੍ਰੋਮਣੀ ਕਾਲੀ ਦਲ ਦੀ ਸਰਕਾਰ ਇਸ ਕਰਕੇ ਆਓ ਇਕੱਠੇ ਹੋਈਏ ਆਪਣੀ ਖੇਤਰੀ ਪਾਰਟੀ ਨੂੰ ਬਚਾਈਏ ਤੇ ਵਾਪਸ ਆਪਣੀ ਖੇਤਰੀ ਪਾਰਟੀ ਨੂੰ ਲੈ ਕੇ ਆਏ ਤਾਂ ਹੀ ਪੰਜਾਬ ਬਚੂਗਾ ਤੇ ਤਾਈਓ ਆਪਣੀ ਕੌਮ ਚੜਦੀ ਗਲਾ ਚ ਹੋਊਗੀ ਤੇ ਤਾਈਓ ਪੰਜਾਬ ਵਿੱਚ ਅਮਨ ਸ਼ਾਂਤੀ ਹੋਊਗੀ ਐਨਾ ਹੀ ਕਹਿ ਕੇ ਮੈਂ ਫਤਿਹ ਅਸ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ